ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਵਾਸਤੇ ਚੌੜੀ ਲੰਮੀ ਔਰ ਪੂਰੇ ਕੱਦ ਵਾਲੀ, ਪਿੱਛੇ ਲੇਵੇ ਵਾਲੀ ਤੇ ਜਿਹੜੀ ਚੰਗੇ ਦੁੱਧ ਦੇ ਰਿਕਾਰਡ ਵਾਲੀ ਉਹ ਮੈਂਹ ਚਲਦੀ ਤੁਹਾਨੂੰ ਦਿਖਾ ਰਹੇ ਹਾਂ। ਜਿਸ ਵੀਰ ਭਰਾ ਨੇ ਪੂਰੇ ਸ਼ੌਂਕ ਤੇ ਲਾਡਾਂ ਦੇ ਨਾਲ ਪਾਲੀ ਹੈਗੀ, ਉਹ ਤੁਹਾਨੂੰ ਭਾਈ ਮੈਂਹ ਦਿਖਾ ਰਹੇ ਹਾਂ। ਹੁਣ ਤੁਸੀਂ ਵੇਖਿਓ, ਲੇਵਾ ਵੇਖੋ ਮਗਰ ਕਿਵੇਂ ਪਿਛਵਾਂ ਹਟਾਂ ਹਟਵਾਂ ਪੂਰਾ ਫੁੱਲ ਲੇਵਾ ਹੈਗਾ। ਤੇ ਇਹਦਾ ਜੇ ਆਪਾਂ ਗੱਲ ਕਰੀਏ, ਇਹਦੇ ਮਗਰ ਹੈਗਾ ਕੱਟਾ, ਜਨਮ ਦਿੱਤਾ ਹੈਗਾ ਕੱਟੇ ਨੂੰ। ਹੁਣ ਆਹ ਵੇਖੋ, ਵੀਰ ਨੇ ਕੱਟੇ ਨੂੰ ਲਾਇਆ ਹੈਗਾ ਚੁੰਘਾਉਣ ਵਾਸਤੇ ਔਰ ਕੱਟੇ ਨੂੰ ਵੀ ਪਸਮਾ ਤੇ ਪੂਰਾ ਫੁੱਲ ਦੁੱਧ ਛੱਡਿਆ ਵੀਰ ਨੇ। ਹੁਣ ਵੇਖ ਸਕਦੇ ਹੋਗੇ ਤੁਸੀਂ, ਠੰਡੇ ਸੁਭਾਅ ਦੀ, ਪੂਰੀ ਸੀਲ, ਪਿੱਛੇ ਕੱਢਵਾਂ ਲੇਵਾ, ਪੂਰਾ ਪੂਛ ਤੱਕ, ਪੂਰਾ ਮਤਲਬ ਤਾਹਾਂ ਤੱਕ ਲੇਵਾ। ਜਿਹੜਾ ਦੁੱਧ ਵਾਲਾ ਭਾਈ ਭਾਂਡਾ ਹੋਊਗਾ ਨਾ, ਤੇ ਦੁੱਧ ਤਾਂ ਹੀ ਹੋਊਗਾ। ਵੇਖੋ ਧਾਰ ਲੈ ਰਹੀ ਆ, ਕਟਰੂ ਵੀਰ ਨੇ ਬੰਨ੍ਹਤਾ। ਹੁਣ ਤੁਹਾਨੂੰ ਚਵਾਈ ਵਿਖਾਉਨੇ ਆ। ਅਸੀਂ ਕੋਈ ਕੱਟੀ ਨਹੀਂ ਵੀਡੀਓ ਵਿੱਚੋਂ, ਸਾਰੀ ਚਵਾਈ ਤੁਹਾਨੂੰ ਪੂਰੀ ਲਾਈਵ ਦਿਖਾਈ ਆ। ਔਰ ਥੋੜੀ ਵੀਡੀਓ ਹੁਣ ਚੋਂਦਿਆਂ ਦੇ ਬਾਲਟੀ ਖਾਲੀ ਕਰਤੀ। ਆਹ ਵੇਖੋ, ਥੋੜੀ ਤੇਜ਼ ਕਰਤੀ ਵੀਡੀਓ। ਇਹ ਨਹੀਂ ਕੀਤਾ ਵੀ ਵਿੱਚ ਕੋਈ ਕਟਿੰਗ ਕੀਤੀ ਆ, ਕੋਈ ਕਟਿੰਗ ਨਹੀਂ ਕੀਤੀ। ਸ਼ੁਰੂ ਤੋਂ ਤੋਰਨ ਤੋਂ ਲਾ ਕੇ ਚੋਣ ਤੱਕ, ਕੰਡੇ ਤੱਕ ਕੋਈ ਅਸੀਂ ਭਾਈ ਵੀਡੀਓ ਨਹੀਂ ਕੱਟੀ। ਚਮਕ ਪਿੰਡਾ ਮਤਲਬ ਪੂਰਾ ਹਰਿਆਣੇ ਦੀ ਮੋਰ੍ਹਾ ਨਸਲ ਦੀ ਮੈਂਹ ਆ। ਤੇ ਜੇ ਇਹਦੀ ਆਪਾਂ ਗੱਲ ਕਰੀਏ ਹੁਣ ਇਸ ਟਾਈਮ ਇਹ ਬਾਈ ਜਸਵੰਤ ਸਿੰਘ ਕੋਲੇ ਖੜੀ ਹੈਗੀ, ਸਨ ਆਫ ਅਜਮੇਰ ਸਿੰਘ, ਪਿੰਡ ਧੀਰਾ ਤੇ ਬਟਾਲਾ ਗੁਰਦਾਸਪੁਰ ਦੇ ਵਿੱਚ। ਇਹ ਵੀਰ ਜਿਵੇਂ ਮੇਰੀਆਂ ਵੀਡੀਓ ਵੇਖਦੇ ਨੇ Gurlabh Singh Bathinda ਤੋਂ, ਇਹ ਉਧਰਲਾ ਏਰੀਆ ਮੈਨੂੰ ਬਹੁਤ ਪਿਆਰ ਕਰਦਾ ਹੈਗਾ, ਬਾਪੂ ਦੇ ਰੂਪ ਤੇ ਪਿਆਰ ਕਰਦਾ ਹੈ, ਪੁੱਛਦੇ ਰਹਿੰਦੇ ਆ। ਫਿਰ ਉਹ ਕਹਿੰਦੇ ਵੀ ਭਾਈ ਜਦੋਂ ਤੁਸੀਂ ਵੀਡੀਓ ਪਾਉਂਦੇ ਹੋ ਤਾਂ ਸਾਡੀ ਵੀ ਮੈਂਹ ਦੀ ਇੱਕ ਵੀਡੀਓ ਪਾ ਦਿਓ ਵੀ ਅਸੀਂ ਵੀ ਮੈਂਹ ਐਤਕੀ ਇਹ ਸੇਲ ਕਰਨੀ ਆਗੀ। ਇਹ ਵੀਰ ਪਿਛਲੇ ਵਾਰੀ ਇਹ ਹਰਿਆਣੇ ਤੋਂ ਪਹਿਲੇ ਸੂਏ ਲੈ ਕੇ ਆਇਆ ਸੀਗਾ, ਜਿਹੜੀਆਂ ਦਾ ਭਾਈ ਰਿਕਾਰਡ ਦੀਆਂ ਮਈਆਂ ਹਰਿਆਣੇ ਦੀਆਂ ਆਪਣੀਆਂ। ਵੇਖੋ ਕਿੱਥੇ ਹਰਿਆਣਾ, ਕਿੱਥੇ ਬਟਾਲਾ, ਗੁਰਦਾਸਪੁਰ, ਉੱਥੇ ਤੱਕ ਦੀਆਂ ਆਪਣੀਆਂ ਮਈਆਂ ਪਹੁੰਚੀਆਂ ਪਈਆਂ ਗੀਆਂ। ਔਰ ਪੂਰੀ ਕੁਆਲਿਟੀਦਾਰ, ਲੇਵੇਦਾਰ, ਥਣਾਂ ਦਾ ਗੈਪ, ਚਵਾਈ, ਕੋਈ ਭੂਰ ਸ਼ਰਲਾ ਨਹੀਂ, ਬਿਲਕੁਲ ਓਕੇ ਆਗਾ। ਜਿਵੇਂ ਤੁਹਾਨੂੰ ਪਿਛਲਾ ਰਿਕਾਰਡ ਵੀ ਇਹਦਾ ਦਿਖਾਇਆ ਜਾਊਗਾ, ਰੀਲ ਦੇਵਾਂਗੇ ਤੁਹਾਨੂੰ ਨਾਲ ਫਿੱਟ ਕਰਕੇ, ਉਹ ਵੀ ਦੱਸਾਂਗੇ। ਇਸ ਟਾਈਮ ਚਵਾਈ ਹੋ ਚੁੱਕੀ ਆ, ਜਿਹੜੀ ਨੂੰ ਸੂਈ ਨੂੰ ਲਗਭਗ 14-15 ਦਿਨ ਹੋ ਗਏ। ਜੇ ਤਰੀਕ ਨੋਟ ਕਰਨੀ ਆ ਤਾਂ 9 ਤਰੀਕ 7ਵੇਂ ਮਹੀਨੇ ਦੀ ਤਰੀਕ ਹੈਗੀ ਆ, ਹੋਈ ਆ। ਹੁਣ ਬਾਈ ਜੀ ਕੰਡਾ ਲਾ ਕੇ ਤੁਹਾਨੂੰ ਦੁੱਧ ਦਿਖਾਉਣਗੇ। ਤੁਸੀਂ ਕੰਡੇ ਦੇ ਸਾਹਮਣੇ ਦੇਖ ਸਕਦੇ ਹੋਗੇ, ਕੰਡਾ ਬਿਲਕੁਲ 0-0 ਹੋ ਗਿਆ ਹੈਗਾ। ਹੁਣ ਆਪਾਂ ਵੇਖਦੇ ਹਾਂ ਵੀ ਕੰਡੇ ਦੇ ਉੱਤੇ ਕਿੰਨੇ ਨੰਬਰ ਆ ਰਹੇ ਹੈਗੇ। ਇਸ ਟਾਈਮ 8.5 ਲੀਟਰ ਇਹ ਦੁੱਧ ਆ ਰਿਹਾ ਹੈਗਾ ਕੰਡੇ ਦੇ ਉੱਤੇ। ਅੱਧਾ ਲੀਟਰ ਬੱਚੇ ਨੂੰ ਵੀ ਛੱਡਿਆ। ਐਂ ਮੰਨੀਏ ਵੀ 19 ਲੀਟਰ 14 ਦਿਨਾਂ ਦੀ ਸੂਈ ਥੱਲੇ ਹੁਣ ਇਸ ਟਾਈਮ ਹਾਜ਼ਰ ਆ। ਤੇ ਤੁਸੀਂ ਸਾਹਮਣੇ ਬਿਲਕੁਲ ਓਕੇ ਆ। ਹੁਣ ਆ ਪੁਰਾਣਾ ਦੁੱਧ ਆ ਗਿਆ, 13.5 ਲੀਟਰ ਇੱਕ ਟਾਈਮ ਦਾ ਦੁੱਧ ਆਗਾ। ਪੁਰਾਣੀ ਵੀਡੀਓ ਵੀ ਅਸੀਂ ਨਾਲ ਭਾਈ ਫਿੱਟ ਕਰਤੀ ਛੋਟੀ ਜੀ। ਇਹ ਪਿਛਲਾ ਰਿਕਾਰਡ ਵੇਖ ਸਕਦੇ ਹੋ। ਐਤਕੀ ਵਧਣ ਦਾ ਹੋਰ ਰਿਕਾਰਡ ਅੱਗੇ ਜਾਊਗੀ ਇਹ ਮੱਝ, ਅੱਗੇ ਹੋਰ ਜਾਊਗੀ ਇਹ ਮੱਝ। ਹੁਣ ਵਧਣ ਦੀ ਹੋਰ ਵੀ ਉਮੀਦ ਆ। ਜੇ ਆਪਾਂ 13 ਤੇ 13 ਕਿਲੋ ਲੱਗ ਗਏ 26 ਕਿਲੋ, ਇਹ ਤਾਂ ਪਿਛਲਾ ਰਿਕਾਰਡ ਸੀਗਾ। ਹੁਣ ਤੀਜੇ ਸੂਏ ਹੋਰ ਵਧੂਗੀ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇਹ ਐਂ ਮੰਨ ਕੇ ਚੱਲ ਗਏ ਵੀ ਹਾਥੀ ਜਿੱਡੀ ਮੈਂਹ ਆ ਪਿੱਛੇ ਕੱਢਵੇਂ ਲੇਵੇ ਦੀ। ਤੇ ਤੁਸੀਂ ਜਿਸ ਵੀਰ ਭਰਾ ਨੇ ਲੈਣੀ ਹੋਵੇ, ਮੇਲੇ ਤੇ ਪਾਉਣੀ ਹੋਵੇ, ਲੈਣ ਦਾ ਸ਼ੌਕੀਨ ਚਾਹਵਾਨ ਹੋਵੇ, ਇਹ ਮੈਂਹ ਨੂੰ ਉਹੀ ਖਰੀਦੂਗਾ ਭਾਈ। ਇਹ ਮੱਝ ਬਾਈ ਜਸਵੰਤ ਕੋਲੇ ਹੁਣ ਖੜੀ ਆ ਇਸ ਟਾਈਮ ਹਾਜ਼ਰ। ਤੇ ਇਹਦਾ ਜਿਹੜਾ ਹੈਗਾ ਨੰਬਰ ਬਾਈ ਜੀ ਦਾ ਸਕਰੀਨ ਤੇ ਅਸੀਂ ਲਾਇਆ ਜਾਊਗਾ, ਡਾਇਰੈਕਟ ਤੁਸੀਂ ਉਹਦੇ ਨਾਲ ਗੱਲ ਕਰ ਲਿਓ। ਜੇ ਆਪਾਂ ਪ੍ਰਾਈਜ਼ ਦੀ ਗੱਲ ਕਰੀਏ, ਪ੍ਰਾਈਜ਼ ਇਹਦਾ ਹੈਗਾ 270। ਜਿਹੜਾ Gurlabh Singh Bathinda ਦੀ ਵੀਡੀਓ ਵੇਖ ਕੇ ਆਊਗਾ, ਉਹਦੇ ਵਿੱਚੋਂ ਬਾਈ ਜੀ ਤੋਂ ਮਾਣ ਤਾਨ ਕਰਵਾਇਆ ਜਾਊਗਾ। ਫਿਰ ਇਹੋ ਜਿਹੀ ਮੱਝ ਦੀ ਕੋਈ ਐਡ ਕਰਵਾਉਣੀ ਹੋਵੇ, ਮਸ਼ਹੂਰੀ ਕਰਵਾਉਣੀ ਹੋਵੇ, ਆਪਣਾ ਜਿਹੜਾ WhatsApp number ਹੈਗਾ ਉਹ 9988100715 ਤੇ ਤੁਸੀਂ ਭਾਈ ਜਾਂ ਤਾਂ ਟਾਈਪ ਕਰਕੇ ਤੇ ਜਾਂ ਉਹਦੇ ਉੱਤੇ ਆਪਦਾ ਨਾਂ ਲਿਖ ਕੇ, ਐਡਰੈਸ ਲਿਖ ਕੇ ਪਾ ਦਿਓ, ਉਹਦੇ ਤੱਕ ਤੁਹਾਡੇ ਤੱਕ ਅਸੀਂ ਵਾਸਤਾ ਕਰ ਲਾਂਗੇ।